ਜਦੋਂ ਸਾਡੇ ਥਰਮਲ ਪਲਾਂਟ ਲੱਗਿਆ ਸੀ ਤਾਂ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਰੁਜ਼ਗਾਰ ਮਿਲੂ। ਮੈਂ ਮਾਸਟਰ ਇਨ ਕੰਪਿਊਟਰ ਐਪਲੀਕੇਸ਼ਨ ਦੇ, ਮੈਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ, ਪਰ ਇੱਕ ਮੈਂ ਦਮੇ ਦੀ ਮਰੀਜ਼ ਥਰਮਲ ਪਲਾਂਟ ਨੇ ਜ਼ਰੂਰ ਬਣਾਤੀ। ਕੱਲ੍ਹ ਨੂੰ ਇੱਕ ਤੁਸੀਂ ਸੀਮੈਂਟ ਪਾਵਰ ਲਾਓਗੇ, ਉਹਦੇ ਨਾਲ ਅਸੀਂ ਉਦੋਂ ਵੀ ਜ਼ਿਆਦਾ ਮਰੀਜ਼ ਹੋਵਾਂਗੇ। ਮੈਂ ਆਪਦੀ ਮੌਤ ਨੂੰ ਸੱਦਾ ਨਹੀਂ ਦੇਣਾ ਚਾਹੁੰਦੀ। ਤੁਸੀਂ ਇੱਥੇ ਕਹਿ ਰਹੇ ਹੋ ਵੀ ਇਹ ਪ੍ਰਦੂਸ਼ਣ ਨਹੀਂ ਫੈਲਾਉਂਦਾ, ਪਹਿਲਾਂ ਥਰਮਲ ਦਾ ਪ੍ਰਦੂਸ਼ਣ ਚੈੱਕ ਕੀਤਾ ਜਾਵੇ, ਫਿਰ ਅਸੀਂ ਕਿਉਂ ਮੇਰਾ ਰਿਕਾਰਡ ਦਰਜ ਕੀਤਾ ਜਾਵੇ। ਮੈਂ ਇਸ ਚੀਜ਼ ਦੀ ਬਿਲਕੁਲ ਵਿਰੋਧ 'ਚ ਹਾਂ, ਕੋਈ ਸਾਡੇ ਸੀਮੈਂਟ ਫੈਕਟਰੀ ਨਹੀਂ ਲੱਗਣੀ ਚਾਹੀਦੀ।
ਮੇਰਾ ਇੱਕ ਬੱਚਾ 5 ਸਾਲ ਦਾ, ਔਰ ਜਦੋਂ ਵੀ ਉਹ ਖੇਲ ਕੇ ਆਉਂਦਾ, ਥਰਮਲ ਪਲਾਂਟ ਦਾ ਧੂੰਆਂ ਕਹਿ ਸਕਦੇ ਆ ਜਾਂ ਕੋਈ ਵੀ ਉਹਦੇ ਕੰਨ ਜਦੋਂ ਉਹਦੇ ਅੱਖਾਂ 'ਚ ਪੈਂਦੇ ਆ ਸ਼ਾਮ ਨੂੰ, ਤਾਂ ਅੱਖਾਂ 'ਚ ਛਿੱਟੇ ਮਾਰਦੇ ਆ, ਬਟ ਫਿਰ ਵੀ ਉਹਨੂੰ ਅੱਖਾਂ ਦੇ ਵਿੱਚ ਜਲਨ ਰਹਿੰਦੀ ਆ। ਇਸ ਕਰਕੇ ਕੀ ਆ, ਜੇ ਮੰਨ ਲਓ ਥਰਮਲ ਦਾ ਇੰਨਾ ਜ਼ਿਆਦਾ ਪ੍ਰਦੂਸ਼ਣ ਹੋ ਰਿਹਾ, ਤਾਂ ਇਸ ਫੈਕਟਰੀ ਦਾ ਕਿੰਨਾ ਪ੍ਰਦੂਸ਼ਣ ਹੋਊਗਾ?
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਅਮਨਦੀਪ ਕੌਰ, ਪਤਨੀ ਮਨਜੀਤ ਸਿੰਘ, ਪਿੰਡ ਤਲਵੰਡੀ ਅਕਲੀਆ ਦੀ ਵਾਸੀ ਹਾਂ। ਜਦੋਂ ਸਾਡੇ ਥਰਮਲ ਪਲਾਂਟ ਲੱਗਿਆ ਸੀ ਤਾਂ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਰੁਜ਼ਗਾਰ ਮਿਲੂ। ਮੈਂ ਮਾਸਟਰ ਇਨ ਕੰਪਿਊਟਰ ਐਪਲੀਕੇਸ਼ਨ ਦੇ, ਮੈਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ, ਪਰ ਇੱਕ ਮੈਂ ਦਮੇ ਦੀ ਮਰੀਜ਼ ਥਰਮਲ ਪਲਾਂਟ ਨੇ ਜ਼ਰੂਰ ਬਣਾਤੀ। ਮੇਰੀ ਰਿਪੋਰਟ ਮੈਂ ਤੁਹਾਨੂੰ ਦੇਣੀ ਚਾਹੁੰਦੀ ਹਾਂ, ਲੈ ਲਿਓ ਮੇਰੇ ਤੋਂ। ਮੈਂ ਦਮੇ ਦੀ, ਅਸਥਮਾ ਦੀ ਮਰੀਜ਼ ਹਾਂ, ਠੀਕ ਹੈ। ਮੇਰੇ ਛੋਟਾ ਜਿਹਾ ਬੱਚਾ ਹੈ, ਅੱਜ ਥਰਮਲ ਕਰਕੇ ਮੈਨੂੰ ਅਸਥਮਾ ਹੋਇਆ। ਇੱਥੇ ਮੇਰੇ ਕਈ ਭੈਣਾਂ ਬਜ਼ੁਰਗ ਹੋਣਗੇ ਜੇ ਅਸਥਮਾ ਦੇ ਮਰੀਜ਼ ਹੋਣਗੇ। ਕੱਲ੍ਹ ਨੂੰ ਇੱਕ ਤੁਸੀਂ ਸੀਮੈਂਟ ਪਾਵਰ ਲਾਓਗੇ, ਉਹਦੇ ਨਾਲ ਅਸੀਂ ਉਦੋਂ ਵੀ ਜ਼ਿਆਦਾ ਮਰੀਜ਼ ਹੋਵਾਂਗੇ। ਮੈਂ ਆਪਦੀ ਮੌਤ ਨੂੰ ਸੱਦਾ ਨਹੀਂ ਦੇਣਾ ਚਾਹੁੰਦੀ। ਮੇਰੇ ਬੱਚਿਆਂ ਨੂੰ ਕੌਣ ਪਾਲੂ, ਮੇਰੇ ਪਰਿਵਾਰ ਨੂੰ ਕੌਣ ਪਾਲੂ? ਤੁਸੀਂ ਇੱਥੇ ਕਹਿ ਰਹੇ ਹੋ ਵੀ ਇਹ ਪ੍ਰਦੂਸ਼ਣ ਨਹੀਂ ਫੈਲਾਉਂਦਾ, ਪਹਿਲਾਂ ਥਰਮਲ ਦਾ ਪ੍ਰਦੂਸ਼ਣ ਚੈੱਕ ਕੀਤਾ ਜਾਵੇ, ਫਿਰ ਅਸੀਂ ਕਿਉਂ ਮੇਰਾ ਰਿਕਾਰਡ ਦਰਜ ਕੀਤਾ ਜਾਵੇ। ਮੈਂ ਇਸ ਚੀਜ਼ ਦੀ ਬਿਲਕੁਲ ਵਿਰੋਧ 'ਚ ਹਾਂ, ਕੋਈ ਸਾਡੇ ਸੀਮੈਂਟ ਫੈਕਟਰੀ ਨਹੀਂ ਲੱਗਣੀ ਚਾਹੀਦੀ। ਅਸੀਂ ਮੇਰਾ ਨਾਮ ਦੁਬਾਰਾ ਚੈੱਕ ਕੀਤਾ, ਨੋਟ ਕੀਤਾ ਜਾਵੇ, ਅਮਨਦੀਪ ਕੌਰ, ਪਤਨੀ ਮਨਜੀਤ ਸਿੰਘ, ਪਿੰਡ ਤਲਵੰਡੀ ਅਕਲੀਆ, ਤੇ ਰਿਕਾਰਡ ਦੇ ਵਿੱਚ ਦਰਜ ਕੀਤਾ ਜਾਵੇ ਵੀ ਮੈਂ ਅਸਥਮਾ ਦੀ ਮਰੀਜ਼ ਹਾਂ, ਮੈਂ ਆਪਦੀ ਮੌਤ ਨੂੰ ਸੱਦਾ ਨਹੀਂ ਦੇਣਾ ਚਾਹੁੰਦੀ। ਇਸ ਫੈਕਟਰੀ ਦੇ ਵਿਰੋਧ ਵਿੱਚ ਮੈਂ ਆਪਦਾ ਬਿਆਨ ਦਰਜ ਕਰਵਾ ਰਹੀ ਹਾਂ, ਇਹ ਔਨ ਰਿਕਾਰਡ ਦਰਜ ਕੀਤਾ ਜਾਵੇ। Thank you.
ਮੇਰਾ ਨਾਮ ਵੀਰਪਾਲ ਕੌਰ ਆ ਔਰ ਵਾਈਫ ਆਫ ਜਸਵੀਰ ਸਿੰਘ, ਔਰ ਮੈਂ ਤਲਵੰਡੀ ਅਕਲੀਆ ਤੋਂ ਬਿਲੋਂਗ ਕਰਦੀ ਹਾਂ।
ਦੁਬਾਰਾ ਬੋਲੋ ਜੀ ਨਾਮ।
ਮੈਂ ਪ੍ਰਦੂਸ਼ਣ ਬਾਰੇ ਗੱਲ ਕਰਦੀ ਹਾਂ। ਮੇਰਾ ਨਾਮ ਵੀਰਪਾਲ ਕੌਰ, ਵਾਈਫ ਆਫ ਜਸਵੀਰ ਸਿੰਘ, ਔਰ ਤਲਵੰਡੀ ਅਕਲੀਆ ਤੋਂ ਬਿਲੋਂਗ ਕਰਦੀ ਹਾਂ। ਔਰ ਮੇਰਾ ਇਹ ਪ੍ਰਦੂਸ਼ਣ ਦੇ ਪ੍ਰਤੀ ਹੈ ਕਿ ਮੇਰਾ ਇੱਕ ਬੱਚਾ 5 ਸਾਲ ਦਾ, ਔਰ ਜਦੋਂ ਵੀ ਉਹ ਖੇਲ ਕੇ ਆਉਂਦਾ, ਥਰਮਲ ਪਲਾਂਟ ਦਾ ਧੂੰਆਂ ਕਹਿ ਸਕਦੇ ਆ ਜਾਂ ਕੋਈ ਵੀ ਉਹਦੇ ਕੰਨ ਜਦੋਂ ਉਹਦੇ ਅੱਖਾਂ 'ਚ ਪੈਂਦੇ ਆ ਸ਼ਾਮ ਨੂੰ, ਤਾਂ ਅੱਖਾਂ 'ਚ ਛਿੱਟੇ ਮਾਰਦੇ ਆ, ਬਟ ਫਿਰ ਵੀ ਉਹਨੂੰ ਅੱਖਾਂ ਦੇ ਵਿੱਚ ਜਲਨ ਰਹਿੰਦੀ ਆ। ਤਾਂ ਤੁਸੀਂ ਇਹ ਸੋਚੋ, ਜੇ ਮੰਨ ਲਓ ਇੱਕ ਬੱਚਾ 5 ਸਾਲ ਦੇ ਬੱਚੇ ਤੇ ਇੰਨਾ ਇਫੈਕਟ ਪੈ ਰਿਹਾ, ਤਾਂ ਬਾਅਦ ਦੇ ਵਿੱਚ ਜਿਹੜੇ ਮੰਨ ਲਓ ਬਜ਼ੁਰਗ ਨੇ ਜਾਂ ਕੋਈ ਵੀ ਆਪਣੇ ਵੱਡਾ ਪਰਸਨ ਆ, ਤਾਂ ਉਹਦੇ ਤੇ ਕਿੰਨਾ ਇਫੈਕਟ ਪੈਂਦਾ ਹੋਊਗਾ ਤੇ ਉਹ ਬੱਚੇ ਦੀ ਅੱਗੇ ਜ਼ਿੰਦਗੀ ਕੀ ਆ?
ਇਸ ਕਰਕੇ ਕੀ ਆ, ਜੇ ਮੰਨ ਲਓ ਥਰਮਲ ਦਾ ਇੰਨਾ ਜ਼ਿਆਦਾ ਪ੍ਰਦੂਸ਼ਣ ਹੋ ਰਿਹਾ, ਤਾਂ ਇਸ ਫੈਕਟਰੀ ਦਾ ਕਿੰਨਾ ਪ੍ਰਦੂਸ਼ਣ ਹੋਊਗਾ? ਇਸ ਕਰਕੇ ਮੈਂ ਇਸ ਫੈਕਟਰੀ ਦਾ ਵਿਰੋਧ ਕਰਦੀ ਹਾਂ। ਕਿਰਪਾ ਕਰਕੇ ਕੀ ਆ, ਮੇਰਾ ਇਹ ਵਿਰੋਧ ਦਰਜ ਕੀਤਾ ਜਾਵੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਅਮਨਦੀਪ ਕੌਰ, ਪਤਨੀ ਮਨਜੀਤ ਸਿੰਘ, ਪਿੰਡ ਤਲਵੰਡੀ ਅਕਲੀਆ ਦੀ ਵਾਸੀ ਹਾਂ। ਜਦੋਂ ਸਾਡੇ ਥਰਮਲ ਪਲਾਂਟ ਲੱਗਿਆ ਸੀ ਤਾਂ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਰੁਜ਼ਗਾਰ ਮਿਲੂ। ਮੈਂ ਮਾਸਟਰ ਇਨ ਕੰਪਿਊਟਰ ਐਪਲੀਕੇਸ਼ਨ ਦੇ, ਮੈਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ, ਪਰ ਇੱਕ ਮੈਂ ਦਮੇ ਦੀ ਮਰੀਜ਼ ਥਰਮਲ ਪਲਾਂਟ ਨੇ ਜ਼ਰੂਰ ਬਣਾਤੀ। ਮੇਰੀ ਰਿਪੋਰਟ ਮੈਂ ਤੁਹਾਨੂੰ ਦੇਣੀ ਚਾਹੁੰਦੀ ਹਾਂ, ਲੈ ਲਿਓ ਮੇਰੇ ਤੋਂ। ਮੈਂ ਦਮੇ ਦੀ, ਅਸਥਮਾ ਦੀ ਮਰੀਜ਼ ਹਾਂ, ਠੀਕ ਹੈ। ਮੇਰੇ ਛੋਟਾ ਜਿਹਾ ਬੱਚਾ ਹੈ, ਅੱਜ ਥਰਮਲ ਕਰਕੇ ਮੈਨੂੰ ਅਸਥਮਾ ਹੋਇਆ। ਇੱਥੇ ਮੇਰੇ ਕਈ ਭੈਣਾਂ ਬਜ਼ੁਰਗ ਹੋਣਗੇ ਜੇ ਅਸਥਮਾ ਦੇ ਮਰੀਜ਼ ਹੋਣਗੇ। ਕੱਲ੍ਹ ਨੂੰ ਇੱਕ ਤੁਸੀਂ ਸੀਮੈਂਟ ਪਾਵਰ ਲਾਓਗੇ, ਉਹਦੇ ਨਾਲ ਅਸੀਂ ਉਦੋਂ ਵੀ ਜ਼ਿਆਦਾ ਮਰੀਜ਼ ਹੋਵਾਂਗੇ। ਮੈਂ ਆਪਦੀ ਮੌਤ ਨੂੰ ਸੱਦਾ ਨਹੀਂ ਦੇਣਾ ਚਾਹੁੰਦੀ। ਮੇਰੇ ਬੱਚਿਆਂ ਨੂੰ ਕੌਣ ਪਾਲੂ? ਮੇਰੇ ਪਰਿਵਾਰ ਨੂੰ ਕੌਣ ਪਾਲੂ? ਤੁਸੀਂ ਇੱਥੇ ਕਹਿ ਰਹੇ ਹੋ ਵੀ ਇਹ ਪ੍ਰਦੂਸ਼ਣ ਨਹੀਂ ਫੈਲਾਉਂਦਾ। ਪਹਿਲਾਂ ਥਰਮਲ ਦਾ ਪ੍ਰਦੂਸ਼ਣ ਚੈੱਕ ਕੀਤਾ ਜਾਵੇ, ਫਿਰ ਅਸੀਂ ਕਿਉਂ ਮੇਰਾ ਰਿਕਾਰਡ ਦਰਜ ਕੀਤਾ ਜਾਵੇ। ਮੈਂ ਇਸ ਚੀਜ਼ ਦੀ ਬਿਲਕੁਲ ਵਿਰੋਧ 'ਚ ਹਾਂ। ਕੋਈ ਸਾਡੇ ਸੀਮੈਂਟ ਫੈਕਟਰੀ ਨਹੀਂ ਲੱਗਣੀ ਚਾਹੀਦੀ। ਮੇਰਾ ਨਾਮ ਦੁਬਾਰਾ ਨੋਟ ਕੀਤਾ ਜਾਵੇ, ਅਮਨਦੀਪ ਕੌਰ, ਪਤਨੀ ਮਨਜੀਤ ਸਿੰਘ, ਪਿੰਡ ਤਲਵੰਡੀ ਅਕਲੀਆ, ਤੇ ਰਿਕਾਰਡ ਦੇ ਵਿੱਚ ਦਰਜ ਕੀਤਾ ਜਾਵੇ ਵੀ ਮੈਂ ਅਸਥਮਾ ਦੀ ਮਰੀਜ਼ ਹਾਂ। ਮੈਂ ਆਪਦੀ ਮੌਤ ਨੂੰ ਸੱਦਾ ਨਹੀਂ ਦੇਣਾ ਚਾਹੁੰਦੀ। ਇਸ ਫੈਕਟਰੀ ਦੇ ਵਿਰੋਧ ਵਿੱਚ ਮੈਂ ਆਪਦਾ ਬਿਆਨ ਦਰਜ ਕਰਵਾ ਰਹੀ ਹਾਂ। ਇਹ ਔਨ ਰਿਕਾਰਡ ਦਰਜ ਕੀਤਾ ਜਾਵੇ। Thank you.
ਮੇਰਾ ਨਾਮ ਵੀਰਪਾਲ ਕੌਰ ਆ ਔਰ ਵਾਈਫ ਆਫ ਜਸਵੀਰ ਸਿੰਘ, ਔਰ ਮੈਂ ਤਲਵੰਡੀ ਅਕਲੀਆ ਤੋਂ ਬਿਲੋਂਗ ਕਰਦੀ ਹਾਂ।
ਦੁਬਾਰਾ ਬੋਲੋ ਜੀ ਨਾਮ।
ਮੈਂ ਪ੍ਰਦੂਸ਼ਣ ਬਾਰੇ ਗੱਲ ਕਰਦੀ ਹਾਂ। ਮੇਰਾ ਨਾਮ ਵੀਰਪਾਲ ਕੌਰ, ਵਾਈਫ ਆਫ ਜਸਵੀਰ ਸਿੰਘ, ਔਰ ਤਲਵੰਡੀ ਅਕਲੀਆ ਤੋਂ ਬਿਲੋਂਗ ਕਰਦੀ ਹਾਂ। ਔਰ ਮੇਰਾ ਇਹ ਪ੍ਰਦੂਸ਼ਣ ਦੇ ਪ੍ਰਤੀ ਹੈ ਕਿ ਮੇਰਾ ਇੱਕ ਬੱਚਾ 5 ਸਾਲ ਦਾ, ਔਰ ਜਦੋਂ ਵੀ ਉਹ ਖੇਲ ਕੇ ਆਉਂਦਾ, ਥਰਮਲ ਪਲਾਂਟ ਦਾ ਧੂੰਆਂ ਕਹਿ ਸਕਦੇ ਆ ਜਾਂ ਕੋਈ ਵੀ ਉਹਦੇ ਕੰਨ ਜਦੋਂ ਉਹਦੇ ਅੱਖਾਂ 'ਚ ਪੈਂਦੇ ਆ ਸ਼ਾਮ ਨੂੰ, ਤਾਂ ਅੱਖਾਂ 'ਚ ਛਿੱਟੇ ਮਾਰਦੇ ਆ, ਬਟ ਫਿਰ ਵੀ ਉਹਨੂੰ ਅੱਖਾਂ ਦੇ ਵਿੱਚ ਜਲਨ ਰਹਿੰਦੀ ਆ। ਤਾਂ ਤੁਸੀਂ ਇਹ ਸੋਚੋ, ਜੇ ਮੰਨ ਲਓ ਇੱਕ ਬੱਚਾ 5 ਸਾਲ ਦੇ ਬੱਚੇ ਤੇ ਇੰਨਾ ਇਫੈਕਟ ਪੈ ਰਿਹਾ, ਤਾਂ ਬਾਅਦ ਦੇ ਵਿੱਚ ਜਿਹੜੇ ਮੰਨ ਲਓ ਬਜ਼ੁਰਗ ਨੇ ਜਾਂ ਕੋਈ ਵੀ ਆਪਣੇ ਵੱਡਾ ਪਰਸਨ ਆ, ਤਾਂ ਉਹਦੇ ਤੇ ਕਿੰਨਾ ਇਫੈਕਟ ਪੈਂਦਾ ਹੋਊਗਾ ਤੇ ਉਹ ਬੱਚੇ ਦੀ ਅੱਗੇ ਜ਼ਿੰਦਗੀ ਕੀ ਆ? ਇਸ ਕਰਕੇ ਕੀ ਆ, ਜੇ ਮੰਨ ਲਓ ਥਰਮਲ ਦਾ ਇੰਨਾ ਜ਼ਿਆਦਾ ਪ੍ਰਦੂਸ਼ਣ ਹੋ ਰਿਹਾ, ਤਾਂ ਇਸ ਫੈਕਟਰੀ ਦਾ ਕਿੰਨਾ ਪ੍ਰਦੂਸ਼ਣ ਹੋਊਗਾ? ਇਸ ਕਰਕੇ ਮੈਂ ਇਸ ਫੈਕਟਰੀ ਦਾ ਵਿਰੋਧ ਕਰਦੀ ਹਾਂ। ਕਿਰਪਾ ਕਰਕੇ ਕੀ ਆ, ਮੇਰਾ ਇਹ ਵਿਰੋਧ ਦਰਜ ਕੀਤਾ ਜਾਵੇ।